ਸਾਡੀ ਲੀਡਰਸ਼ਿਪ ਨੇ ਜਿੱਥੇ ਸਾਡੇ ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ ਕੀਤੀ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ। ਪਿਛਲੀਆਂ ਗਲਤੀਆਂ ਲੀਡਰਸ਼ਿਪ ਨੇ ਮੰਨੀਆਂ, ਸਜ਼ਾ ਭੁਗਤ ਲਈ, ਲੇਕਿਨ ਫਿਰ ਉਸ ਤੋਂ ਵੱਡੀਆਂ ਗਲਤੀਆਂ ਕਰ ਲਈਆਂ, ਉਹ ਕਦੋਂ ਭੁਗਤਣੀਆਂ ਨੇ? ਦਾ ਸੁਖਬੀਰ ਸਿੰਘ ਬਾਦਲ ਵੀ ਦੁਬਾਰਾ ਪ੍ਰਧਾਨ ਬਣ ਸਕਦੇ ਸੀ। ਬਦਲਿਆ ਗਿਆ, ਤਿੰਨ ਸਿੰਘ ਸਾਹਿਬਾਨ ਬਦਲੇ ਗਏ ਅਤੇ ਡੇਰੇ ਵਾਲੇ ਨੂੰ, ਸਿਰਸਾ ਡੇਰੇ ਵਾਲੇ ਨੂੰ ਮਾਫੀ ਦਿੱਤੀ ਗਈ, ਸਾਧ ਨੂੰ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ। ਸਾਨੂੰ ਭੁਲੇਖਾ ਸੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੰਮ ਕਰ ਰਹੇ ਹਾਂ ਵੀਹ ਪੱਚੀ ਸਾਲਾਂ ਤੋਂ, ਲੇਕਿਨ ਸਾਨੂੰ ਅਹਿਸਾਸ ਕਰਾਇਆ ਗਿਆ ਕਿ ਇਹ ਪਾਰਟੀ ਇੱਕ ਪਰਿਵਾਰ ਦੀ ਪਾਰਟੀ ਆ, ਇੱਥੇ ਸਿਰਫ ਇੱਕ ਵਿਅਕਤੀ ਦੀ ਮੰਨੀ ਜਾਣੀ ਆ, ਤੁਸੀਂ ਕੰਮ ਕਰਨਾ ਜਾਂ ਨਹੀਂ ਕਰਨਾ। ਤਾਂ ਮੈਂ ਆਪਦਾ ਮਨ ਬਣਾ ਲਿਆ ਸੀ ਪੌਣੇ ਤਿੰਨ ਸਾਲ ਪਹਿਲਾਂ ਕਿ ਇਹ ਸੋਚ ਦੇ ਨਾਲ ਕੰਮ ਨਹੀਂ ਕਰਨਾ। ਤਾਂ ਰਸਤਾ ਕੀ ਸੀ? ਹੋਰ ਕਿਸੇ ਪਾਰਟੀ ਜਾਣਾ ਨਹੀਂ ਤੇ ਇੱਥੇ ਕੰਮ ਨਹੀਂ ਕਰਨਾ, ਤਾਂ ਇਸੀ ਵੀ ਰਾਜਨੀਤੀ ਤੋਂ ਲਾਂਭੇ ਹੋ ਜਾਈਏ, ਠੀਕ ਆ, ਲੋਕਾਂ ਦੀ ਸੇਵਾ ਆਪਾਂ ਵੈਸੇ ਹੀ ਕਰੀ ਜਾਵਾਂਗੇ। ਜਿਸ ਦਿਨ ਦੋ ਦਸੰਬਰ ਨੂੰ ਉੱਥੋਂ ਨਾਂ ਨਾਂ ਅਨਾਉਂਸ ਹੋਏ, ਸਾਨੂੰ ਕਿਸੇ ਨੂੰ ਨਹੀਂ ਪਤਾ ਸੀਗਾ, ਸਾਰੇ ਮੈਂਬਰ ਸਾਹਿਬਾਨਾਂ ਨੂੰ। ਸਿੰਘ ਸਾਹਿਬਾਨ ਨੇ ਨਾਮ ਅਨਾਉਂਸ ਕੀਤੇ, ਸਾਨੂੰ ਫੇਰ ਵੀ ਪਾਰਟੀ ਵੱਲੋਂ ਸਹਿਯੋਗ ਨਹੀਂ ਮਿਲਿਆ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਅਤੇ ਡੇਰੇ ਵਾਲੇ ਨੂੰ, ਸਿਰਸਾ ਡੇਰੇ ਵਾਲੇ ਨੂੰ ਮਾਫੀ ਦਿੱਤੀ ਗਈ, ਸਾਧ ਨੂੰ, ਅਤੇ ਦੋ ਸਾਡੇ ਨੌਜਵਾਨ ਉਸ ਸਮੇਂ ਪੰਜਾਬ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਏ। ਸੋ ਸਮੁੱਚੀ ਸਿੱਖ ਕੌਮ ਦੇ ਅੰਦਰ ਇੱਕ ਵੱਡਾ ਰੋਸ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪ੍ਰਤੀ ਸੀ, ਜੋ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਗਿਆ। ਸੋ ਹੋਰ ਵੀ ਕਈ ਜਿਹੜੇ ਗਲਤ ਫੈਸਲੇ ਹੋਏ, ਉਸ ਕਰਕੇ ਚਾਹੇ ਸਤਾਰਾਂ ਦੀ ਚੋਣਾਂ ਆਈਆਂ, ਉੱਨੀ ਦੀ ਆਈਆਂ, ਬਾਈ ਦੇ ਵਿੱਚ, ਚੌਵੀ ਦੇ ਵਿੱਚ ਵੀ ਸਾਡੇ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ, ਕਿਉਂਕਿ ਲਗਾਤਾਰ ਸਾਡਾ ਜਿਹੜਾ ਵੋਟ ਬੈਂਕ ਆ, ਸਿੱਖ ਵੋਟਰ ਜਿਹੜਾ ਖਾਸ ਤੌਰ ਤੇ, ਉਹ ਸਾਡੇ ਨਾਲ ਨਾਰਾਜ਼ ਚੱਲਿਆ ਆ ਰਿਹਾ। ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮਨਾਮਾ ਜਾਰੀ ਹੋਇਆ, ਜਿਸ ਸਮੇਂ ਸਾਡੀ ਲੀਡਰਸ਼ਿਪ ਨੇ ਆਪਣੀਆਂ ਗਲਤੀਆਂ ਦਾ ਅਹਿਸਾਸ ਕੀਤਾ ਅਤੇ ਜੋ ਵੀ ਧਾਰਮਿਕ ਸਜ਼ਾ ਲਾਈ ਗਈ, ਉਹ ਸਜ਼ਾ ਉਹਨਾਂ ਨੇ ਭੁਗਤੀ। ਦੋ ਦਸੰਬਰ ਨੂੰ ਦੁਨੀਆ ਦੇ ਵਿੱਚ ਬੈਠੇ ਇਕੱਲੇ ਸਿੱਖ ਹੀ ਨਹੀਂ, ਹਰ ਧਰਮ ਦੇ ਲੋਕਾਂ ਦੇ ਵਿੱਚ ਇੱਕ ਮੈਸੇਜ ਗਿਆ ਕਿ ਸਿੱਖਾਂ ਕੋਲੇ ਇੱਕ ਬੜਾ ਮਹਾਨ ਤਖਤ ਹੈ, ਜਿੱਥੇ ਵੱਡੇ ਵੱਡੇ ਲੀਡਰ ਵੀ ਹੱਥ ਜੋੜ ਕੇ ਖੜਦੇ ਨੇ। ਦੁਨੀਆ ਦੇ ਵਿੱਚ ਜਿਹੜੀ ਮਰਿਆਦਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੀ, ਉਹ ਬਹਾਲ ਹੋਈ। ਨੌਜਵਾਨ ਪੀੜ੍ਹੀ ਨੂੰ ਕਿਉਂਕਿ ਇਤਿਹਾਸ ਬਾਰੇ ਬਾਹਲੀ ਜਾਣਕਾਰੀ ਨਹੀਂ ਸੀ, ਉਸ ਤੋਂ ਬਾਅਦ ਉਹਨਾਂ ਨੇ ਸਰਚ ਕੀਤਾ ਕਿ ਕੀ ਇਤਿਹਾਸ ਹੈ ਸ਼੍ਰੀ ਅਕਾਲ ਤਖਤ ਸਾਹਿਬ ਦਾ। ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥੀਂ ਇਹ ਤਖਤ ਬਣਵਾਇਆ। ਮਹਾਰਾਜਾ ਰਣਜੀਤ ਸਿੰਘ ਅਤੇ ਹੋਰ ਵੱਡੇ ਵੱਡੇ ਜਿਹੜੇ ਲੀਡਰਾਂ ਨੂੰ ਇਸ ਤਖਤ ਦੇ ਸਾਹਮਣੇ ਪੇਸ਼ ਹੋਣਾ ਪਿਆ, ਸਜ਼ਾਵਾਂ ਵੀ ਲੱਗੀਆਂ ਅਤੇ ਉਹਨਾਂ ਨੇ ਆਪਣੀ ਗਲਤੀ ਦਾ ਅਹਿਸਾਸ ਵੀ ਕੀਤਾ। ਲੇਕਿਨ ਦੋ ਦਸੰਬਰ ਤੋਂ ਬਾਅਦ ਪਿਛਲੇ ਤਿੰਨ, ਸਾਢੇ ਤਿੰਨ, ਚਾਰ ਮਹੀਨਿਆਂ ਦੇ ਵਿੱਚ ਸਾਡੀ ਲੀਡਰਸ਼ਿਪ ਨੇ ਜਿੱਥੇ ਸਾਡੇ ਸਿੰਘ ਸਾਹਿਬਾਨ ਦੀ ਕਿਰਦਾਰ ਕੁਸ਼ੀ ਕੀਤੀ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ।
ਸਿੰਘ ਸਾਹਿਬਾਨ ਨੂੰ ਬਦਲਿਆ ਗਿਆ, ਤਿੰਨ ਸਿੰਘ ਸਾਹਿਬਾਨ ਬਦਲੇ ਗਏ ਜਿਨ੍ਹਾਂ ਨੇ ਇਹ ਹੁਕਮਨਾਮੇ ਸੁਣਾਏ ਸੀ ਬਦਲੇ ਦੀ ਭਾਵਨਾ ਦੇ ਨਾਲ। ਅਤੇ ਜਦੋਂ ਇਹ ਸਿੰਘ ਸਾਹਿਬਾਨ ਬਦਲੇ ਗਏ ਤਾਂ ਸਮੁੱਚੇ ਸੰਸਾਰ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ। ਪਿਛਲੀਆਂ ਗਲਤੀਆਂ ਲੀਡਰਸ਼ਿਪ ਨੇ ਮੰਨੀਆਂ, ਸਜ਼ਾ ਭੁਗਤ ਲਈ, ਲੇਕਿਨ ਫਿਰ ਉਸ ਤੋਂ ਵੱਡੀਆਂ ਗਲਤੀਆਂ ਕਰ ਲਈਆਂ। ਉਹ ਕਦੋਂ ਭੁਗਤਣੀਆਂ ਨੇ? ਜੇਕਰ ਲੀਡਰਸ਼ਿਪ ਦੋ ਦਸੰਬਰ ਦਾ ਹੁਕਮਨਾਮਾ ਮੰਨ ਲੈਂਦੀ ਅਤੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਉਹਦੇ ਤੋਂ ਭਰਤੀ ਕਰਵਾ ਲੈਂਦੀ, ਤਾਂ ਮੈਂ ਸਮਝਦਾ ਕਿ ਦੁਬਾਰਾ ਇੱਕ ਮੌਕਾ ਮਿਲਿਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦਾ। ਬਹੁਤ ਵੱਡਾ ਲੋਕਾਂ ਦਾ ਸਹਿਯੋਗ ਮਿਲਣਾ ਸੀ, ਡੈਲੀਗੇਟਾਂ ਨੇ ਦੁਬਾਰਾ ਪ੍ਰਧਾਨ ਚੁਣਨਾ ਸੀ, ਹੋ ਸਕਦਾ ਕੋਈ ਵੀ ਬਣ ਜਾਂਦਾ, ਸੁਖਬੀਰ ਸਿੰਘ ਬਾਦਲ ਵੀ ਦੁਬਾਰਾ ਪ੍ਰਧਾਨ ਬਣ ਸਕਦੇ ਸੀ। ਲੇਕਿਨ ਇਸ ਕਮੇਟੀ ਦੇ ਭਰਤੀ ਦੇ ਕੰਮ ਨੂੰ ਰੋਕਣ ਦੇ ਲਈ ਜਥੇਦਾਰ ਸਾਹਿਬਾਨ ਨੂੰ ਬਦਲਿਆ ਗਿਆ ਤੇ ਜਿਸ ਕਰਕੇ ਅੱਜ ਫੇਰ ਸਮੁੱਚੀ ਜਿਹੜੀ ਕੌਮ ਹੈਗੀ ਆ, ਸਮੁੱਚਾ ਸਿੱਖ ਪੰਥ ਹੈਗਾ ਜਿਹੜਾ, ਉਹ ਸਾਡੀ ਇਸ ਲੀਡਰਸ਼ਿਪ ਤੋਂ ਫੇਰ ਨਾਰਾਜ਼ ਆ। ਲੇਕਿਨ ਦੁਬਾਰਾ ਫੇਰ ਸਿੰਘ ਸਾਹਿਬਾਨ ਵੱਲੋਂ ਆਦੇਸ਼ ਜਾਰੀ ਹੋਇਆ ਕਿ ਇਹ ਪੰਜ ਜਿਹੜੇ ਮੈਂਬਰ ਨੇ ਇਹ ਭਰਤੀ ਸ਼ੁਰੂ ਕਰਨ, ਤੇ ਉਸ ਤੋਂ ਬਾਅਦ ਉਸ ਆਦੇਸ਼ ਨੂੰ ਮੰਨ ਕੇ ਲਿਖਤੀ ਤੌਰ ਤੇ ਜੋ ਹੁਕਮਨਾਮਾ ਜਾਰੀ ਹੋਇਆ ਉਹਦੇ ਕਰਕੇ ਇਹ ਜਿਹੜਾ ਇਹ ਭਰਤੀ ਦੀ ਜਿਹੜੀ ਮੁਹਿੰਮ ਹੈਗੀ ਇਹ ਸ਼ੁਰੂ ਕੀਤੀ ਗਈ ਆ। ਇਹਦੇ ਵਿੱਚ ਸਾਡਾ ਕੋਈ ਸਵਾਰਥ ਨਹੀਂ, ਸਾਨੂੰ ਕੋਈ ਲਾਲਚ ਨਹੀਂ, ਕਿਸੇ ਅਹੁਦੇ ਦਾ ਲਾਲਚ ਨਹੀਂ। ਪੰਜੇ ਹੀ ਮੈਂਬਰਾਂ ਨੇ ਸਲਾਹ ਕਰਨ ਉਪਰੰਤ ਇਹ ਕੰਮ ਸ਼ੁਰੂ ਕੀਤਾ ਤੇ ਬਹੁਤ ਵੱਡਾ ਲੋਕਾਂ ਦਾ ਜਿਹੜਾ ਸਹਿਯੋਗ ਸਾਨੂੰ ਮਿਲ ਰਿਹਾ। ਇਹ ਭਰਤੀ ਆ ਜਿਹੜੀ ਇੱਕ ਲਹਿਰ ਦਾ ਰੂਪ ਧਾਰਨ ਕਰ ਰਹੀ ਆ। ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਤਕਰੀਬਨ ਪੰਜ ਲੱਖ ਤੱਕ ਦੀ ਜਿਹੜੀ ਸਾਡੀਆਂ ਕਾਪੀਆਂ ਨੇ ਉਹ ਸਾਡੇ ਤੋਂ ਲਈਆਂ ਗਈਆਂ ਤੇ ਡਿਮਾਂਡ ਬਹੁਤ ਜ਼ਿਆਦਾ ਆ। ਜਦੋਂ ਪੰਥਕ ਲਹਿਰ ਆਈ ਆ ਪਿਛਲੀ ਪਾਰਲੀਮੈਂਟ ਦੇ ਦੌਰਾਨ, ਅਸੀਂ ਉਦੋਂ ਵੀ ਬੇਨਤੀ ਕੀਤੀ ਕਿ ਖਡੂਰ ਸਾਹਿਬ, ਫਰੀਦਕੋਟ ਤੇ ਸੰਗਰੂਰ ਤਿੰਨ ਲੋਕ ਸਭਾ ਹਲਕੇ ਛੱਡ ਦਿਓ ਪੰਥ ਨੂੰ। ਬੇਸ਼ੱਕ ਸਾਡੀ ਸੋਚ ਮਿਲਦੀ ਨਹੀਂ ਮਿਲਦੀ, ਲੇਕਿਨ ਇੱਕ ਪੰਥਕ ਲਹਿਰ ਆ, ਸਮੁੱਚੇ ਸਿੱਖ ਪੰਥ ਦੀਆਂ ਭਾਵਨਾਵਾਂ ਨੇ, ਲੇਕਿਨ ਅਸੀਂ ਨਹੀਂ ਸਮਝੇ ਉਹਨਾਂ ਭਾਵਨਾਵਾਂ ਨੂੰ। ਕੀ ਹੋਇਆ? ਨਤੀਜੇ ਤੁਹਾਡੇ ਸਾਹਮਣੇ ਨੇ। ਸੋ ਇਸ ਲਈ ਦੋਨੋਂ ਹੀ ਪੱਖ ਸਾਡੇ ਨਾਲ ਨਹੀਂ ਅੱਜ, ਨਾ ਕਿਸਾਨੀ ਨਾ ਪੰਥਕ। ਚਾਹੇ ਜਿੰਨੀਆਂ ਵੀ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ, ਕਾਂਗਰਸ ਨੇ ਬੜਾ ਲੰਬਾ ਸਮਾਂ ਪੰਜਾਬ ਦੇ ਵਿੱਚ ਰਾਜ ਕੀਤਾ, ਸਾਨੂੰ ਲੁੱਟਿਆ ਕੁੱਟਿਆ, ਦਰਬਾਰ ਸਾਹਿਬ ਤੇ ਹਮਲਾ ਹੋਇਆ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਚੁਰਾਸੀ ਦਾ ਕਤਲੇਆਮ ਕਾਂਗਰਸ ਨੇ ਕਰਵਾਇਆ। ਲੇਕਿਨ ਅੱਜ ਸਾਡਾ ਪੰਜਾਬ ਦਾ ਵੋਟਰ ਆ ਜਿਹੜਾ, ਉਹ ਸਾਨੂੰ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਨੂੰ ਵੋਟ ਪਾ ਰਿਹਾ ਵਾ। ਸਾਡੇ ਲਈ ਕਿੰਨੀ ਇਹ ਮੈਂ ਸਮਝਦਾ ਕਿ ਮਾੜੀ ਤੇ ਦੁੱਖ ਵਾਲੀ ਗੱਲ ਆ, ਕਿਉਂਕਿ ਸਾਡੇ ਤੇ ਭਰੋਸਾ ਨਹੀਂ ਰਿਹਾ ਉਹਨਾਂ ਦਾ। ਸੋ ਲੋੜ ਅੱਜ ਲੋਕਾਂ ਦਾ ਭਰੋਸਾ ਜਿਹੜਾ ਉਸ ਨੂੰ ਕਾਇਮ ਕਰਨ ਦੀ।